ਹੁਕਮ ਹੋਇਆ ਸੀ, ਤਹਿਸੀਲਦਾਰ ਨਾਇਬ ਨੂੰ ਮਮਦੋਟ ਨੂੰ ਰਿਸੀਵਰ ਨਿਯੁਕਤ ਕੀਤਾ ਗਿਆ ਸੀ। ਫਿਰ ਇਹਨਾਂ ਨੇ ਇੱਕ ਅਪੀਲ ਪਾਈ ਸੀ, ਅਪੀਲ ਨੂੰ ਖਾਰਜ ਕਰਤਾ ਜੱਜ ਸਾਹਿਬ ਨੇ ਕੇਵਲ ਕ੍ਰਿਸ਼ਨ ਦੀ ਅਦਾਲਤ ਵਿੱਚ। ਉਹਨਾਂ ਨੇ ਰਿਸੀਵਰ ਅਪੁਆਇੰਟ ਕਰਤਾ ਨਾਇਬ ਤਹਿਸੀਲਦਾਰ ਮਮਦੋਟ, ਜੋ ਕਿ ਫਸਲ ਕੱਟ ਕੇ ਸਰਕਾਰ ਦੇ ਖਾਤੇ ਵਿੱਚ ਜਮ੍ਹਾਂ ਕਰਾਵੇਗਾ। ਤੇ ਇਹਨਾਂ ਨੇ ਕਿਹੜਾ 3 ਦਿਨ ਹੋ ਗਏ ਨੇ ਆਰਡਰ ਹੋਏ ਨੇ। ਕੱਲ੍ਹ ਵੀ ਅਸੀਂ ਕਿਰਪਾਨਾਂ ਲੈ ਕੇ ਔਰ ਟਰੈਕਟਰ ਲੈ ਕੇ ਉੱਥੇ ਉਡੀਕਦੇ ਰਹੇ। ਕੱਲ੍ਹ ਵੀ ਪ੍ਰਸ਼ਾਸਨ ਨਹੀਂ ਆਇਆ, ਕੱਲ੍ਹ ਕਹਿੰਦੇ ਗੇਟ ਬੰਦ ਹੈ। ਅੱਜ ਵੀ ਅਸੀਂ ਰੋਟੀ ਦਾ ਇੰਤਜ਼ਾਮ 200 ਬੰਦੇ ਦਾ, ਪੁਲਿਸ ਪ੍ਰਸ਼ਾਸਨ ਦਾ ਸਾਰਿਆਂ ਦਾ, ਨਾਲ ਅਸੀਂ ਬੰਦਿਆਂ ਦਾ ਸਾਰਾ ਹੀ ਅਰੇਂਜਮੈਂਟ ਕਰਕੇ ਟਰਾਲੀਆਂ ਦਾ, ਟਰੈਕਟਰਾਂ ਦਾ ਤੇ ਇਹਨਾਂ ਨੂੰ ਦੇਣਾ ਸੀ। ਅੱਜ ਵੀ ਪ੍ਰਸ਼ਾਸਨ ਨਹੀਂ ਆਇਆ। ਕਹਿੰਦੇ ਅਸੀਂ ਤਾਂ ਬਹਾਨੇ ਬਾਜ਼ੀਆਂ ਬਣਾ ਰਿਹਾ ਸੀ ਕਿ ਅਸੀਂ ਨਿਸ਼ਾਨਦੇਹੀ ਕਰਕੇ, ਨਿਸ਼ਾਨਦੇਹੀ ਪਹਿਲਾਂ ਵੀ ਪੰਜ ਛੇ ਵਾਰ ਹੋ ਚੁੱਕੀ ਹੈ। ਕੱਲੇ ਕੱਲੇ ਪੁਆਇੰਟ ਦਾ ਸਾਨੂੰ ਪਤਾ ਸੀ, ਕੱਲੇ ਕੱਲੇ ਪੁਆਇੰਟ ਦਾ ਸਾਡੇ ਉੱਥੇ ਬੀਐਸਐਫ ਨੂੰ ਜਾਣੂ ਕਰਵਾਇਆ ਹੈ, ਉਹਨਾਂ ਨੂੰ ਵੀ ਪਤਾ ਹੈ। ਪਰ ਇਹ ਕਹਿੰਦੇ ਪਟਵਾਰੀ ਉੱਥੇ ਜਾ ਕੇ ਮੌਕਾ ਵੇਖ ਤੇ ਆਇਆ, ਇਹ ਕੱਲ੍ਹ ਬੋਲਿਆ ਵੀ ਮੈਨੂੰ ਤਾਂ ਪਤਾ ਨਹੀਂ ਵੀ ਸਰਕਾਰੀ ਚੋਂ ਕੱਟਦੇ ਪਏ ਕਿ ਮਾਲਕੀ ਦੇ ਵਿੱਚੋਂ ਕੱਟਦੇ ਪਏ। ਮਾਲਕੀ ਇੱਕ ਜਗ੍ਹਾ ਜ਼ਮੀਨ ਹੈ, ਕਿਹੜੀ ਸਰਕਾਰੀ ਇੱਕ ਜਗ੍ਹਾ ਹੈ। ਤੇ ਔਰ ਅਸੀਂ ਇਹ ਕਿਹੜੇ ਇਹਨਾਂ ਲੋਕਾਂ ਦੀ ਪਿੰਡਾਂ ਦੀ ਜ਼ਮੀਨ ਹੈ, ਇਹ ਲੋਕ ਨੇ ਜਿਹੜੇ ਪਹਿਲਾਂ ਆਬਾਦ ਕਰ ਰਹੇ ਨੇ 47 ਤੋਂ ਬਾਅਦ ਦੇ। ਔਰ ਇਹ ਕਿਹੜੇ ਹੁਣ ਕਬਜ਼ਾ ਕਰਦੇ ਨੇ ਸ਼ੋਅ ਵੀ ਸਾਡਾ ਕਬਜ਼ਾ ਹੈ, ਇਹ ਤਾਂ ਬਾਅਦ ਚ ਆਏ ਨੇ। ਕੋਈ ਗੁਰੂ ਆ ਆਪਣੇ ਮੁਕਤਸਰ ਤੋਂ ਆਇਆ ਹੈ, ਕੋਈ ਗੁਰੂ ਹਰਸਹਾਏ ਤੋਂ ਆਇਆ, ਕੋਈ ਜਲਾਲਾਬਾਦ ਤੋਂ ਆਇਆ ਹੈ। 2-2, 5-5 ਕਿੱਲੇ, 4-4 ਜ਼ਮੀਨ ਲੈ ਕੇ ਅੰਦਰ 100-100, 50-50 ਕਿੱਲੇ ਦੇ ਕਬਜ਼ੇ ਕਰਦੇ ਸੀ। ਇਹ ਲੜਾਈ ਅਸੀਂ ਪਿਛਲੇ 15-16 ਸਾਲ ਤੋਂ ਲੜਨ ਲੱਗੇ ਹਾਂ। ਕਿਸੇ ਨੂੰ ਕਬਜ਼ਾ ਕਾਰ ਨੂੰ ਅਸੀਂ ਉੱਥੇ ਮਾਲਕ ਨਹੀਂ ਬਣਨ ਦਿੱਤਾ। ਅਸੀਂ ਉੱਥੇ ਜੇ ਉਹ ਫਸਲ ਬੀਜਦੇ, ਅਸੀਂ ਵੀ ਬੀਜ ਜਾਣੇ ਆ। ਜੇ ਕੱਟਣ ਦੀ ਵਾਰੀ ਆਉਂਦੀ ਤਾਂ ਲੜਾਈ ਝਗੜਾ ਹੁੰਦਾ। ਹੁਣ ਪ੍ਰਸ਼ਾਸਨ ਨੇ ਔਰ ਪੰਜਾਬ ਸਰਕਾਰ ਨੇ 5-5 ਹਜ਼ਾਰ ਵਿੱਚ ਠੇਕੇ ਤੇ ਪਲਾਟ ਕੱਟ ਕੇ ਦੇਣ ਦਾ ਉਹਨਾਂ ਨੇ ਜਿਹੜਾ ਬਣਾਇਆ, ਚਿੱਠੀ ਹੋ ਚੁੱਕੀ ਹੈ ਮਨਜ਼ੂਰ। ਇਹ ਕਿਹੜਾ ਉਹਨਾਂ ਨੂੰ ਬੰਦ ਨਹੀਂ ਕਰਨਾ ਚਾਹੁੰਦੇ, ਉਹਨਾਂ ਦੀ ਫਸਲ ਕਟਾਉਣਾ ਚਾਹੁੰਦੀ ਹੈ ਕਿਹੜੀ ਪ੍ਰਸ਼ਾਸਨ ਹੈ।
ਨਹੀਂ, ਅੱਜ ਤਹਿਸੀਲਦਾਰ ਦਾ ਪੁਤਲਾ ਫੂਕਣ ਦਾ ਕੀ ਕਾਰਨ ਸੀ?
ਤਹਿਸੀਲਦਾਰ ਦਾ ਇਹ ਪੁਤਲਾ ਫੂਕਣ ਦਾ ਪਰਸੋਂ ਦੇ ਨੂੰ ਆਰਡਰ ਹੋਏ ਨੇ ਵੀ ਜ਼ਮੀਨ ਨੂੰ ਕੱਟ ਕੇ ਤੇ ਜਮ੍ਹਾਂ ਕਰਾ। ਇਹ ਢਿੱਲ ਮਿਸ ਕਰ ਰਿਹਾ ਉਹਨਾਂ ਨੂੰ ਕੱਟਣ ਦਾ, ਕਿਉਂਕਿ ਉਹ 3 ਦਿਨ ਹੋ ਗਏ ਨੇ ਫਸਲ ਕੱਟ ਰਹੇ, ਉਹਨਾਂ ਨੂੰ ਰੋਕਿਆ ਨਹੀਂ ਜਾ ਰਿਹਾ।
ਪਤਾ ਲੱਗਿਆ ਵੀ ਤਹਿਸੀਲਦਾਰ ਸਾਹਿਬ ਅੱਜ ਉੱਥੇ ਪਹੁੰਚੇ ਹੋਏ ਨੇ।
ਉੱਥੇ ਗਏ ਨੇ ਅੱਜ, ਉਹ ਇਸ ਕਾਰਨ ਦਬਾਅ ਥੱਲੇ ਗਏ ਨੇ ਵੀ ਧਰਨਾ ਲਾਉਣ ਆ ਰਹੇ ਨੇ। ਸਵੇਰੇ ਸਾਡੀ ਗੱਲ ਹੋਈ ਏ ਵੀ ਅਸੀਂ, ਪਰ ਕੱਟਣ ਨਹੀਂ ਗਏ ਅਜੇ ਵੀ। ਅਜੇ ਵੀ ਉਹਨਾਂ ਦੀ ਪਹਿਲਾਂ ਨਹੀਂ ਤਾਂ ਅੱਜ ਉਹਨਾਂ ਦੀ ਕਿਹੜੀ ਐਂਟਰੀ ਬੰਦ ਹੁੰਦੀ, ਇਹ ਅੰਦਰ ਜਾਂਦੇ। ਕੱਲ੍ਹ ਨੂੰ ਚਾਹੇ ਜਾਂਦੀਆਂ ਕਿਰਪਾਨਾਂ, ਚਾਹੇ ਅੱਜ ਜਾਂਦੀਆਂ ਕਟਾਉਂਦੇ। ਅਸੀਂ ਕਿਰਪਾਨਾਂ ਕੱਲ੍ਹ ਵੀ ਲੈ ਕੇ ਖੜ੍ਹੇ ਰਹੇ, ਅੱਜ ਵੀ ਲੈ ਕੇ ਖੜ੍ਹੇ ਰਹੇ, ਟਰੈਕਟਰ ਟਰਾਲੀਆਂ। ਸਾਨੂੰ ਬਿਨਾਂ ਵਜ੍ਹਾ ਤੋਂ ਕਿਹੜੇ ਉਹਨਾਂ ਦੇ ਪੈਸੇ ਗੱਲਾਂ ਸਹਿਣੀਆਂ ਪਈਆਂ ਨੇ, ਕਿਰਪਾਨਾਂ ਵਾਲੇ ਟਰੈਕਟਰ ਉਹਨਾਂ ਦੀ ਦਿਹਾੜੀਆਂ ਮਾਰੀਆਂ ਗਈਆਂ।
ਹੁਣ ਤੁਹਾਡਾ ਅਗਲਾ ਕੀ ਪ੍ਰੋਗਰਾਮ ਹੈ?
ਸਾਡਾ ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਹੈ ਪੂਰੇ ਮਮਦੋਟ ਦੇ ਵਿੱਚੋਂ ਇਹਨਾਂ ਕਿਹੜੇ ਕਿਸਾਨ ਆਗੂ ਗਲਤ ਧਰਨਾ ਲਾ ਕੇ ਬੈਠੇ ਨੇ ਉੱਥੇ, ਤੇ ਗਲਤ ਲੋਕਾਂ ਦੀ ਸਪੋਰਟ ਕਰ ਰਹੇ ਨੇ ਔਰ ਦਬਾਅ ਪਾ ਕੇ ਯੂਨੀਅਨ ਦਾ।
ਇਹ ਹੁਣ ਤੁਸੀਂ ਡੀਸੀ ਸਾਹਿਬ ਨੂੰ ਜਾਂ ਐਸਡੀਐਮ ਸਾਹਿਬ ਨੂੰ ਮਿਲੋਗੇ?
ਅਸੀਂ ਹੁਣ ਜਾ ਕੇ ਮਿਲਣਾ, ਔਰ ਸ਼ਾਸਨ ਨੂੰ ਜਗਾਵਾਂਗੇ। ਜੇਕਰ ਇਹ ਪ੍ਰਸ਼ਾਸਨ ਇਹਨਾਂ ਨੂੰ ਬੰਦ ਨਹੀਂ ਕਰਦਾ, ਜੇ ਫਸਲ ਨਹੀਂ ਕੱਟ ਕੇ ਸਰਕਾਰੀ ਖਾਤੇ ਵਿੱਚ ਜਮ੍ਹਾਂ, ਇਹਨਾਂ ਤੇ ਕੰਟੈਂਪਟ ਵੀ ਪਾਵਾਂਗੇ, ਹਾਈ ਕੋਰਟ ਪਾਵੇ ਚਾਹੇ ਸੈਸ਼ਨ ਕੋਰਟ 'ਚ ਪਾਵੇ। 145 ਧਾਰਾ ਵਾਲੀ ਇਹ ਫਸਲ ਕਟਾ ਨਹੀਂ ਸਕਦੇ।
ਕੋਈ ਫਸਲ ਕਟੀਚੀ ਹੁਣ ਤੱਕ?
ਆਹ 3 ਦਿਨ ਹੋ ਗਏ ਕੱਟ ਗਏ, ਘੱਟੋ ਘੱਟ 200 ਕਿੱਲਾ ਉਹ ਫਸਲ ਕੱਟ ਲੈ ਕੇ ਆ ਗਏ ਨੇ।
ਉਹ ਕਿੱਧਰ ਗਈ ਫਸਲ ਜਿਹੜੀ ਕੱਟੀ ਗਈ?
ਉਹ ਖੁਰਦ ਬੁਰਦ ਨਾਲ ਕਰਾਤੀ ਹੈ ਜੀ, ਪਤਾ ਨਹੀਂ ਕਿੱਧਰ ਟਰਾਲੀਆਂ ਲੈ ਕੇ ਵੜ ਗਏ ਇਹਨਾਂ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਸੀ।